ਜਿਹੜਾ ਕੱਲ੍ਹ ਦਾ ਰੇਲਾਂ ਜਾਮ ਕਰਨ ਦਾ ਪ੍ਰੋਗਰਾਮ ਹੈ, ਅਸਲ ਵਿੱਚ ਇਹ ਪ੍ਰੋਗਰਾਮ 12 ਤੋਂ 4 ਵਜੇ ਤੱਕ ਹੈ। ਕੁਝ ਜਥੇਬੰਦੀਆਂ ਉਹ ਜਿਹੜੀਆਂ ਕਿਸਾਨ ਮੋਰਚਾ ਗੈਰ ਰਾਜਨੀਤਿਕ ਬਣਿਆ ਹੋਇਆ ਹੈ ਜਾਂ ਜਿਹੜੀਆਂ ਕਿਸਾਨ ਮਜ਼ਦੂਰ ਮੋਰਚਾ ਪੰਧੇਰ ਵਾਲੇ ਬਣੇ ਨੇ, ਉਹਨਾਂ ਨੇ ਇਹ ਅਨਾਉਂਸ ਕੀਤਾ ਸੀ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਕ੍ਰਾਂਤੀਕਾਰੀ ਯੂਨੀਅਨ ਜਿਹਦੇ ਪ੍ਰਧਾਨ ਡਾਕਟਰ ਦਰਸ਼ਨਪਾਲ ਜੀ ਨੇ, BKU Dakaunda ਜਿਨ੍ਹਾਂ ਦੇ ਪ੍ਰਧਾਨ ਮਨਜੀਤ ਧਨੇਰ ਨੇ, ਤਿੰਨਾਂ ਜਥੇਬੰਦੀਆਂ ਨੇ ਸਾਂਝੇ ਰੂਪ ਵਿੱਚ ਜਿਹੜਾ ਹੈਗਾ ਉਹ ਦੂਸਰੀਆਂ ਜਥੇਬੰਦੀਆਂ ਤਾਲਮੇਲ ਐਕਸ਼ਨ ਵੱਲੋਂ ਜਿਹੜਾ ਹੈਗਾ ਇਹ ਕੱਲ੍ਹ ਕੀਤਾ ਜਾ ਰਿਹਾ ਹੈ। ਇਹ ਇਸ ਕਰਕੇ ਹੈ ਕਿਉਂਕਿ ਜਿਹੜੀਆਂ ਮੰਗਾਂ ਤੇ ਉੱਥੇ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਨੇ, ਉਹੀ ਮੰਗਾਂ ਜਿਹੜੀਆਂ ਹੈਗੀਆਂ ਸਾਰਿਆਂ ਦੀਆਂ ਕਿਸਾਨਾਂ ਦੀਆਂ ਸਾਂਝੀਆਂ ਨੇ, ਚਾਹੇ ਉਹ MSP ਦੀ ਗਰੰਟੀ ਦਾ ਕਾਨੂੰਨ ਬਣਾਉਣ ਦੀ ਗੱਲ ਹੋਵੇ, ਚਾਹੇ ਬਿਜਲੀ ਸੋਧ ਬਿੱਲ 2042 ਦੀ ਗੱਲ ਵਾਪਸ ਲੈਣ ਦੀ ਗੱਲ ਹੋਵੇ, ਚਾਹੇ ਲਖੀਮਪੁਰ ਘਟਨਾ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਗੱਲ ਹੋਵੇ, ਚਾਹੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਮਾਫ ਕਰਨ ਦੇ, ਕਿਉਂਕਿ ਉਹ ਮੰਗਾਂ ਸਾਂਝੀਆਂ ਨੇ। ਇਸ ਕਰਕੇ ਇਹ ਤਾਲਮੇਲ ਐਕਸ਼ਨ ਤਾਂ ਕੀਤਾ ਜਾ ਰਿਹਾ ਹੈਗਾ ਤਾਂ ਕਿ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਹੈ ਉਹਦੇ ਤੇ ਦਬਾਅ ਲਾਮਬੰਦ ਕੀਤਾ ਜਾਵੇ ਤੇ ਮੰਗਾਂ ਮੰਨਣ ਲਈ ਮਜਬੂਰ ਕੀਤਾ ਜਾਵੇ। ਕੱਲ੍ਹ ਦੇ ਟਾਈਮ 12 ਤੋਂ 4 ਵਜੇ ਤੱਕ ਹੈਗਾ ਹੈ ਉਹ ਜਿਹੜਾ ਰੇਲਾਂ ਜਾਮ ਕੀਤੀਆਂ ਜਾਣੀਆਂ ਨੇ।
ਤੇ ਪੂਰੇ ਪੰਜਾਬ 'ਚ ਹੀ ਹੈ?
ਪੂਰੇ ਪੰਜਾਬ 'ਚ ਪ੍ਰੋਗਰਾਮ ਹੈਗਾ ਤੇ ਇਹ ਜਿਹੜਾ 12 ਤੋਂ 4 ਜਿਹੜਾ ਹੈਗਾ ਬੰਦ ਕਰਨ ਦਾ ਸਮਾਂ, ਰੇਲਾਂ ਜਾਮ ਕਰਨ ਦਾ ਸਮਾਂ।